ਸਤਿ ਸ੍ਰੀ ਅਕਾਲ। ਤੁਸੀਂ ਵੀਡੀਓ ਦੇਖ ਸਕਦੇ ਹੋ, ਪੈਸੇ ਮੱਝ ਲੈ ਕੇ ਆਏ ਜੀ ਚਾਰ ਦੰਦ ਤੇ ਛੇ ਦੰਦ
ਭੈਣੇ, ਆ ਗਿਆ ਮੈਂ। ਦੇਖ, ਤੈਨੂੰ ਵਿਆਹ ਤੇ ਅਸੀਂ ਦਾਜ ਨਹੀਂ ਨਾ ਦੇ ਸਕੇ, ਪਰ ਅੱਜ ਮੈਂ ਤੇਰੇ ਵਾਸਤੇ ਨਵੀਂ ਮੱਝ ਲੈ ਕੇ ਆਇਆ। ਤੰਨੂ ਹੈ ਇਹਦਾ ਨਾਂ।
ਲੈ ਵੀਰੇ, ਇੰਨੀ ਖੇਚਲ ਕਰਨ ਦੀ ਤੈਨੂੰ ਕੀ ਲੋੜ ਸੀ?
ਮੱਝ ਨੂੰ ਦੇਣਾ ਹੈ ਦੇਖ ਸਕਦੇ ਹੋ।
ਉਹ ਮੱਝ ਤਾਂ ਤੂੰ ਲੈ ਆ, ਇਹ ਦੁੱਧ ਦੱਧ ਵੀ ਦਿੰਦੀ ਹੈ ਕਿ ਨਾ?
ਲੈ ਦੁੱਧ ਨਾ ਕਿਤੇ ਹਾਲੇ ਹੁਣੇ ਜੀਜਾ ਜੀ, ਹਾਲ ਤਾਂ ਵਿਚਾਰੀ ਸੂਣ ਵਾਲੀ ਐ, ਤਿੰਨ ਮਹੀਨਿਆਂ ਤੱਕ ਸੂਗੀ, ਫਿਰ ਤੁਹਾਡੇ ਘਰੇ ਦੁੱਧ ਆਮ ਹੋ ਜਾਊਗਾ।
ਵੀਡੀਓ ਵਧੀਆ ਲੱਗੇ ਸ਼ੇਅਰ ਜ਼ਰੂਰ ਕਰਨਾ ਜੀ।
ਅਠੱਤੀ ਕਿਲੋ ਦੁੱਧ ਦਿੰਦੀ ਐ ਇਹ।
ਉਹ ਜਿਹੜੇ ਪੈਰੀ ਆਇਆ ਨਾ, ਉਹਨੇ ਪੈਰੀ ਵਾਪਸ ਮੁੜ ਜਾ, ਅਸੀਂ ਨਹੀਂ ਰੱਖਣੀ ਮੱਝ ਮੁੱਝ।
ਲੈ ਕਿਉਂ ਨਹੀਂ ਰੱਖਣੀ ਜੀ? ਸੁੱਖੀ ਸਾਂਦੀ ਮੇਰਾ ਭਰਾ ਵਿਚਾਰਾ ਪੈਸੇ ਲਾ ਕੇ ਲੈ ਕੇ ਆਇਆ।
ਚੈਨਲ ਕਰਨਾ ਸਬਸਕ੍ਰਾਈਬ, ਦੇਖ ਸਕਦੇ ਹੋ।
ਓਏ ਤੈਨੂੰ ਨਹੀਂ ਪਤਾ, ਇਹਨੇ ਦੋ ਵਾਰ ਪਹਿਲਾਂ ਵੀ ਐਂ ਕਰਿਆ, ਜਦੋਂ ਮੱਝ ਸੂ ਪੈਂਦੀ ਆ, ਉਦੋਂ ਹੀ ਮੇਰਾ ਸਾਲਾ ਖੋਲ ਕੇ ਲੈ ਜਾਂਦਾ ਹੈ।
ਉਹ ਉਦੋਂ ਤਾਂ ਮੈਂ ਨਿਆਣਾ ਸੀ, ਨਹੀਂ ਸੀ ਪਤਾ ਮੈਨੂੰ, ਤਾਂ ਕਰਕੇ ਮੈਂ ਖੋਲ ਕੇ ਲੈ ਗਿਆ ਦੋ ਮੱਝਾਂ ਤੁਹਾਡੀਆਂ।
ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ।
ਹੁਣ ਤਾਂ ਯਕੀਨ ਕਰੋ ਯਾਰ ਤੁਸੀਂ ਮੇਰੇ ਤੇ।
ਉਹ ਦੋ ਮਹੀਨਿਆਂ 'ਚ ਹੀ ਸਿਆਣਾ ਹੋ ਗਿਆ ਤੂੰ, ਦੋ ਮਹੀਨੇ ਪੁਰਾਣੀ ਗੱਲ ਐ ਇਹ। ਚੱਲ ਜੇ ਬਾਹਲੀ ਗੱਲ ਐ, ਆਪਾਂ ਕਚਹਿਰੀਆਂ 'ਚ ਤੁਰ ਚੱਲਦੇ ਆ, ਉੱਥੇ ਲਿਖ ਲਿਖਾ ਕਰ ਲੈਂਦੇ ਆ ਵੀ ਅੱਜ ਤੋਂ ਬਾਅਦ ਤੂੰ ਮੱਝ ਨਹੀਂ ਲੈ ਕੇ ਜਾਂਦਾ।
ਉਹ ਲਿਖ ਲਿਖਾ ਨਹੀਂ ਮੈਂ ਕਰਦਾ, ਉੱਥੇ ਕਚਹਿਰੀਆਂ ਵਾਲੇ ਮੈਨੂੰ ਸਾਰੇ ਜਾਣਦੇ ਨੇ, ਉਹ ਕੀ ਕਹਿਣਗੇ, ਨਾਲ ਤਾਂ ਭੈਣ ਨੂੰ ਮੱਝ ਦਿੱਤੀ ਐ ਤੇ ਨਾਲ ਲਿਖ ਲਿਖਾ ਕਰ ਲਿਆ ਹੈ।
ਉਹ ਤੂੰ ਚੁੱਪ ਕਰਕੇ ਆਪਦੀ ਮੱਝ ਲੈ ਜਾ, ਨਹੀਂ ਤਾਂ ਤੇਰੀਆਂ ਤੇ ਤੇਰੀ ਮੱਝ ਦੀਆਂ ਲੱਤਾਂ ਤੋੜ ਕੇ ਭੇਜੂ ਮੈਂ।
ਚੱਲ ਠੀਕ ਹੈ, ਜੇ ਤੁਸੀਂ ਨਹੀਂ ਮੱਝ।